ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਲਾਲੂ ਜੀ ਬਾਰੇ ਜਾਣਕਾਰੀ ਹਾਸਲ ਕਰਾਂਗੇ। ਭਾਈ ਲਾਲੂ ਜੀ ਦਾ ਨਾਮ ਉਹਨਾਂ ਗੁਰਸਿੱਖਾਂ ਵਿੱਚ ਆਉਂਦਾ ਹੈ ਜਿਨ੍ਹਾਂ ਨੇ ਨਿਸ਼ਕਾਮ ਹੋ ਕੇ ਗੁਰੂ ਘਰ ਦੀ ਸੇਵਾ ਕੀਤੀ ਤੇ ਗੁਰੂ ਦੀ ਬਖਸ਼ਿਸ਼ ਨੂੰ ਪ੍ਰਾਪਤ ਕੀਤਾ। ਭਾਈ ਲਾਲੂ ਜੀ ਇੱਕ ਵੈਦ ਵੈਦ ਸਨ। ਆਪ ਜੀ ਹੋਰ ਬਿਮਾਰੀਆਂ ਦੇ ਇਲਾਜ ਦੇ ਨਾਲ-ਨਾਲ ਤਈਏ ਵਾਰੀ ਤੇ ਬੁਖਾਰ ਦੇ ਬਹੁਤ ਮਾਹਿਰ ਸਨ। ਆਪ ਜੀ ਸਿੱਖਾਂ ਦੀ ਜੀਵਨ ਜਾਂਚ ਦੇਖ ਕੇ ਬੜੇ ਪ੍ਰਭਾਵਿਤ ਹੋਏ। ਆਪ ਜੀ ਨੇ ਦੇਖਿਆ ਕਿ ਆਮ ਮਨੁੱਖ ਦੀ ਧਨ ਕਮਾਉਣ ਤੇ ਐਸ਼ੋ ਇਸ਼ਰਤ ਦੀ ਜ਼ਿੰਦਗੀ ਬਤੀਤ ਕਰਨ ਵਿੱਚ ਹੀ ਰੁਚੀ ਹੈ। ਧਨ ਪਦਾਰਥ ਹੋਣ ਕਰਕੇ ਉਹ ਬਾਹਰੋਂ ਦੇਖਣ ਨੂੰ ਸੁਖੀ ਜਾਪਦੇ ਸਨ, ਪਰ ਮਾਨਸਿਕ ਮਾਨਸਿਕ ਪੱਖੋਂ ਉਹ ਬਹੁਤ ਦੁਖੀ ਸਨ ਤੇ ਇਹ ਮਾਨਸਿਕ ਚਿੰਤਾ ਹੀ ਕਈ ਪ੍ਰਕਾਰ ਦੀਆਂ ਸਰੀਰਕ ਬਿਮਾਰੀਆਂ ਦੇ ਕਾਰਨ ਬਣੀ ਹੋਈ ਸੀ। ਭਾਈ ਲਾਲੂ ਜੀ ਨੇ ਦੇਖਿਆ ਕਿ ਜਿੰਨਾ ਚਿਰ ਮਾਨਸਿਕ ਬਿਮਾਰੀ ਨੂੰ ਖਤਮ ਨਹੀਂ ਕੀਤਾ ਜਾਂਦਾ, ਉਤਨੀ ਦੇਰ ਸਰੀਰਕ ਬਿਮਾਰੀਆਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਤੇ ਮਾਨਸਿਕ ਬਿਮਾਰੀ ਦਾ ਇਲਾਜ ਕਰਨ ਤੋਂ ਉਹ ਅਸਮਰੱਥ ਸਨ। ਦੂਜੇ ਪਾਸੇ ਉਹਨਾਂ ਨੇ ਦੇਖਿਆ ਕਿ ਗੁਰੂ ਦੇ ਸਿੱਖ ਮਾਨਸਿਕ ਪੱਖੋਂ ਤੰਦਰੁਸਤ ਹਨ, ਇਸ ਲਈ ਉਹ ਸਰੀਰਕ ਪੱਖੋਂ ਵੀ ਅਰੋਗ ਰਹਿੰਦੇ ਹਨ। ਸਿੱਖ ਹਰ ਵੇਲੇ ਪਰਉਪਕਾਰ ਤੇ ਲੋੜਵੰਦਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਸਨ। ਉਹ ਕਦੇ ਵੀ ਥੱਕਦੇ ਜਾਂ ਬਿਮਾਰ ਨਹੀਂ ਨਾ ਹੁੰਦੇ। ਇਹ ਸਭ ਦੇਖ ਕੇ ਭਾਈ ਲਾਲੂ ਜੀ ਦੇ ਮਨ ਵਿੱਚ ਗੁਰੂ ਘਰ ਲਈ ਸ਼ਰਧਾ ਦਿਨੋਂ ਦਿਨ ਵੱਧਦੀ ਵੱਧਦੀ ਹੀ ਜਾ ਰਹੀ ਸੀ। ਉਹ ਵੀ ਅਜਿਹੇ ਮਹਾਨ ਗੁਰੂ ਦੇ ਦਰਸ਼ਨ ਕਰਨਾ ਚਾਹੁੰਦੇ ਸਨ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਉਹਨਾਂ ਦੇ ਸਿੱਖ ਸਮਾਜ ਸੇਵਾ ਤੇ ਪਰਉਪਕਾਰ ਦੇ ਮਹਾਨ ਕਾਰਜ ਕਰਨ ਲਈ ਹਰ ਵੇਲੇ ਤਤਪਰ ਰਹਿੰਦੇ ਸਨ। ਭਾਈ ਲਾਲੂ ਜੀ ਸੁਲਤਾਨਪੁਰ ਲੋਧੀ, ਕਪੂਰਥਲਾ ਦੇ ਨੇੜੇ ਦੇ ਪਿੰਡ ਡੱਲੇ ਦੇ ਰਹਿਣ ਵਾਲੇ ਸਨ ਅਤੇ ਜਿਸ ਸਿੱਖ ਦੇ ਉੱਚੇ ਸੁੱਚੇ ਜੀਵਨ ਨੇ ਉਹਨਾਂ ਨੂੰ ਪ੍ਰਭਾਵਿਤ ਕੀਤਾ, ਉਹ ਉਹਨਾਂ ਦੇ ਹੀ ਪਿੰਡ ਦੇ ਵਸਨੀਕ ਭਾਈ ਪਾਰੋ ਜੀ ਸਨ। ਭਾਈ ਪਾਰੋ ਜੀ ਬੜੇ ਹੀ ਪਰਉਪਕਾਰੀ ਮਨੁੱਖ ਸਨ। ਉਹ ਹਰ ਸਮੇਂ ਦੂਜਿਆਂ ਦੇ ਕੰਮ ਸਵਾਰਨ ਲਈ ਤਤਪਰ ਰਹਿੰਦੇ ਸਨ। ਇਲਾਕੇ ਦੇ ਸਾਰੇ ਵਿਅਕਤੀ ਉਹਨਾਂ ਦੇ ਉੱਚੇ ਸੁੱਚੇ ਜੀਵਨ ਤੋਂ ਬੜੇ ਪ੍ਰਭਾਵਿਤ ਸਨ। ਗੁਰਮਤਿ ਦੇ ਗੂੜ੍ਹ ਗਿਆਨਵਾਨ ਤੇ ਪਰਉਪਕਾਰੀ ਜੀਵ ਹੋਣ ਕਰਕੇ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਪਰਮਹੰਸ ਦੀ ਉਪਾਧੀ ਬਖਸ਼ੀ ਸੀ। ਇੱਕ ਦਿਨ ਭਾਈ ਲਾਲੂ ਜੀ ਨੇ ਭਾਈ ਪਾਰੋ ਜੀ ਨੂੰ ਗੁਰੂ ਜੀ ਦੇ ਦਰਸ਼ਨ ਕਰਵਾਉਣ ਲਈ ਬੇਨਤੀ ਕੀਤੀ। ਭਾਈ ਪਾਰੋ ਜੀ ਭਾਈ ਲਾਲੂ ਜੀ ਦੇ ਮਨ ਵਿੱਚ ਗੁਰੂ ਜੀ ਪ੍ਰਤੀ ਅਥਾਹ ਸ਼ਰਧਾ ਤੇ ਪ੍ਰੇਮ ਦੇਖ ਕੇ ਬੜੇ ਹੀ ਪ੍ਰਸੰਨ ਹੋਏ। ਭਾਈ ਪਾਰੂ ਪਾਰੋ ਜੀ ਨੇ ਸੰਗਤ ਵੱਲੋਂ ਗੁਰੂ ਘਰ ਲਈ ਦਿੱਤੀ ਹੋਈ ਭੇਟਾ ਲੈ ਕੇ ਗੋਇੰਦਵਾਲ ਸਾਹਿਬ ਜਾਣਾ ਸੀ। ਉਹਨਾਂ ਨੇ ਭਾਈ ਲਾਲੂ ਜੀ ਨੂੰ ਵੀ ਨਾਲ ਲੈ ਲਿਆ। ਗੁਰੂ ਚਰਨਾਂ ਵਿੱਚ ਪਹੁੰਚ ਕੇ ਭਾਈ ਪਾਰੋ ਜੀ ਨੇ ਸਾਰੀ ਭੇਟਾ ਗੁਰੂ ਜੀ ਨੂੰ ਭੇਂਟ ਕੀਤੀ ਤੇ ਗੁਰੂ ਚਰਨਾਂ ਵਿੱਚ ਬੈਠ ਗਏ। ਗੁਰੂ ਜੀ ਨੇ ਅਸ਼ੀਰਵਾਦ ਦਿੱਤਾ ਤੇ ਬਚਨ ਬਿਲਾਸ ਕੀਤੇ। ਗੁਰੂ ਜੀ ਨੇ ਨਾਲ ਆਏ ਹੋਏ ਭਾਈ ਲਾਲੂ ਜੀ ਬਾਰੇ ਪੁੱਛਿਆ ਤਾਂ ਭਾਈ ਪਾਰੋ ਜੀ ਨੇ ਦੱਸਿਆ ਕਿ ਇਹ ਸਾਡੇ ਹੀ ਪਿੰਡ ਦੇ ਵਸਨੀਕ ਸਨ ਤੇ ਬੜੇ ਸਿਆਣੇ ਵੈਦ ਹਨ। ਗੁਰੂ ਜੀ ਨੇ ਭਾਈ ਲਾਲੂ ਜੀ ਨੂੰ ਆਉਣ ਦਾ ਕਾਰਨ ਪੁੱਛਿਆ ਤਾਂ ਭਾਈ ਲਾਲੋ ਲਾਲੂ ਜੀ ਨੇ ਕਿਹਾ ਕਿ ਮੈਂ ਬੜੇ ਚਿਰ ਤੋਂ ਲੋਕਾਂ ਦੀਆਂ ਸਰੀਰਕ ਬਿਮਾਰੀਆਂ ਦੇ ਇਲਾਜ ਕਰ ਰਿਹਾ ਹਾਂ ਤੇ ਮੈਂ ਦੇਖਿਆ ਕਿ ਲੋਕਾਂ ਦੀਆਂ ਬਿਮਾਰੀਆਂ ਦਾ ਜ਼ਿਆਦਾ ਕਾਰਨ ਉਹਨਾਂ ਦੀ ਮਾਨਸਿਕ ਅਸ਼ਾਂਤੀ ਹੈ। ਮੈਂ ਵੀ ਮਾਨਸਿਕ ਸ਼ਾਂਤੀ ਦੀ ਭਾਲ ਵਿੱਚ ਹਾਂ। ਮੈਂ ਦੇਖਦਾ ਹਾਂ ਕਿ ਆਪ ਜੀ ਦੇ ਸਿੱਖ ਮਾਨਸਿਕ ਪੱਖੋਂ ਬੜੇ ਸੰਤੁਸ਼ਟ ਹਨ, ਇਸ ਲਈ ਉਹਨਾਂ ਨੂੰ ਕੋਈ ਬਿਮਾਰੀ ਵੀ ਨਹੀਂ ਲੱਗਦੀ। ਇਸ ਲਈ ਮੈਂ ਵੀ ਆਪ ਜੀ ਦਾ ਸਿੱਖ ਬਣਨਾ ਚਾਹੁੰਦਾ ਹਾਂ ਤਾਂ ਕਿ ਮੈਂ ਹੋਰ ਵੀ ਵਧੀਆ ਤਰੀਕੇ ਨਾਲ ਰੋਗੀਆਂ ਦੀ ਸੇਵਾ ਕਰ ਸਕਾਂ। ਆਪ ਜੀ ਕਿਰਪਾ ਕਰਕੇ ਮੈਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕਰੋ। ਭਾਈ ਲਾਲੂ ਜੀ ਦਾ ਇਹ ਜਵਾਬ ਸੁਣ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ ਤੇ ਉਹਨਾਂ ਨੂੰ ਗੋਇੰਦਵਾਲ ਵਿਖੇ ਹੀ ਦਵਾਖਾਨਾ ਖੋਲ੍ਹਣ ਦਾ ਹੁਕਮ ਦਿੱਤਾ ਤਾਂ ਕਿ ਹਰ ਆਏ ਗਏ ਲੋੜਵੰਦ ਰੋਗੀ ਦਾ ਇਲਾਜ ਹੋ ਸਕੇ। ਭਾਈ ਲਾਲੂ ਜੀ ਗੁਰੂ ਜੀ ਦਾ ਇਹ ਹੁਕਮ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਉੱਥੇ ਦਵਾਖਾਨਾ ਖੋਲ੍ਹ ਕੇ ਰੋਗੀਆਂ ਦਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ। ਉਹ ਸਾਰਾ ਦਿਨ ਰੋਗੀਆਂ ਦੀ ਸੇਵਾ ਕਰਦੇ ਤੇ ਨਾਲੇ ਗੁਰੂ ਦਰਬਾਰ ਵਿੱਚ ਹਾਜ਼ਰੀ ਭਰ ਕੇ ਗੁਰੂ ਜੀ ਦੇ ਬਚਨ ਸੁਣ ਕੇ ਗੁਰਮਤਿ ਗਿਆਨ ਨੂੰ ਦ੍ਰਿੜ ਕਰਦੇ। ਇੱਕ ਦਿਨ ਗੁਰੂ ਜੀ ਆਰਾਮ ਕਰ ਰਹੇ ਸਨ ਕਿ ਉਹਨਾਂ ਨੇ ਇੱਕ ਮਾਤਾ ਦੇ ਕੁਰਲਾਉਣ ਦੀ ਆਵਾਜ਼ ਸੁਣੀ। ਉਹਨਾਂ ਨੇ ਤੁਰੰਤ ਇੱਕ ਸਿੱਖ ਨੂੰ ਭੇਜ ਕੇ ਮਾਤਾ ਨੂੰ ਆਪਣੇ ਕੋਲ ਬੁਲਾਇਆ ਤੇ ਰੋਣ ਦਾ ਕਾਰਨ ਪੁੱਛਿਆ। ਮਾਤਾ ਨੇ ਕਿਹਾ ਕਿ ਮੇਰੇ ਬੱਚੇ ਨੂੰ ਬੁਖਾਰ ਚੜ੍ਹਿਆ ਹੈ ਤੇ ਕਈ ਥਾਵਾਂ ਤੋਂ ਇਲਾਜ ਕਰਵਾਇਆ ਹੈ, ਪਰ ਬੁਖਾਰ ਉਤਰ ਕੇ ਫਿਰ ਚ ਫਿਰ ਚੜ੍ਹ ਜਾਂਦਾ ਹੈ। ਮੇਰੇ ਬੱਚੇ ਦੇ ਬਚਣ ਦੀ ਕੋਈ ਆਸ ਨਹੀਂ ਲੱਗਦੀ, ਇਸ ਲਈ ਹੁਣ ਇਸ ਨੂੰ ਆਪ ਜੀ ਪਾਸ ਲੈ ਕੇ ਆਈ ਹਾਂ। ਤੁਸੀਂ ਕਿਰਪਾ ਕਰੋ ਤੇ ਮੇਰੇ ਬੱਚੇ ਨੂੰ ਜੀਵਨ ਦਾਨ ਦਿਓ। ਗੁਰੂ ਜੀ ਨੇ ਤੁਰੰਤ ਵੈਦ ਭਾਈ ਲਾਲੂ ਜੀ ਨੂੰ ਬੁਲਾਇਆ ਤੇ ਬੱਚੇ ਦਾ ਇਲਾਜ ਕਰਨ ਲਈ ਕਿਹਾ। ਭਾਈ ਲਾਲੂ ਜੀ ਨੇ ਗੁਰੂ ਜੀ ਦਾ ਆਸ਼ੀਰਵਾਦ ਲੈ ਕੇ ਬੱਚੇ ਦਾ ਇਲਾਜ ਕਰਨਾ ਸ਼ੁਰੂ ਕੀਤਾ ਤੇ ਕੁਝ ਕੁ ਦਿਨਾਂ ਵਿੱਚ ਹੀ ਬੱਚਾ ਨੌ ਬਰ ਨੌ ਹੋ ਗਿਆ। ਬੱਚੇ ਦੀ ਮਾਂ ਨੇ ਗੁਰੂ ਜੀ ਦਾ ਸ਼ੁਕਰਾਨਾ ਕੀਤਾ ਤੇ ਭਾਈ ਲਾਲੂ ਲਾਲੂ ਜੀ ਦਾ ਵੀ ਧੰਨਵਾਦ ਕੀਤਾ। ਇਸ ਘਟਨਾ ਤੋਂ ਬਾਅਦ ਭਾਈ ਲਾਲੂ ਜੀ ਦੀ ਹਿਕਮਤ ਦੀ ਚਰਚਾ ਸਾ ਚਾਰੇ ਪਾਸੇ ਫੈਲ ਗਈ ਤੇ ਮਰੀਜ਼ਾਂ ਦੀ ਗਿਣਤੀ ਬਹੁਤ ਹੀ ਵੱਧ ਗਈ। ਭਾਈ ਲਾਲੂ ਜੀ ਹੁਣ ਸਾਰਾ ਦਿਨ ਮਰੀਜ਼ਾਂ ਦੀ ਦੇਖਭਾਲ ਕਰਨ ਵਿੱਚ ਹੀ ਵਿਅਸਤ ਰਹਿੰਦੇ। ਸਮੇਂ ਵਿੱਚੋਂ ਸਮਾਂ ਕੱਢ ਕੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਜਾਂਦੇ ਤੇ ਗੁਰਮਤਿ ਗਿਆਨ ਨੂੰ ਦ੍ਰਿੜ ਕਰਦੇ। ਭਾਈ ਲਾਲੂ ਜੀ ਜਿੱਥੇ ਆਪਣੀ ਸੇਵਾ ਤੇ ਸੋਝੀ ਕਰਕੇ ਲੋਕਾਂ ਵਿੱਚ ਸਤਿਕਾਰੇ ਜਾਂਦੇ, ਉੱਥੇ ਨਾਮ ਸਿਮਰਨ ਤੇ ਉੱਤਮ ਗੁਣਾਂ ਦੇ ਸਦਕਾ ਗੁਰੂ ਜੀ ਵੱਲੋਂ ਵੀ ਸਤਿਕਾਰ ਦੇ ਪਾਤਰ ਬਣ ਗਏ। ਇੱਕ ਦਿਨ ਭਾਈ ਲਾਲੂ ਜੀ ਗੁਰੂ ਜੀ ਦੇ ਦਰਸ਼ਨਾਂ ਲਈ ਗਏ ਤੇ ਗੁਰੂ ਜੀ ਨੇ ਕਾਫੀ ਸਮਾਂ ਉਹਨਾਂ ਨੂੰ ਆਪਣੇ ਕੋਲ ਬਿਠਾਈ ਰੱਖਿਆ ਅਤੇ ਗੁਰਮਤਿ ਵਿਚਾਰਾਂ ਕਰਦੇ ਰਹੇ।
ਵਿਚਾਰਾਂ ਦੌਰਾਨ ਗੁਰੂ ਜੀ ਨੇ ਪਰਖ ਲਿਆ ਕਿ ਭਾਈ ਲਾਲੂ ਜੀ ਸੇਵਾ ਤੇ ਨਾਮ ਸਿਮਰਨ ਦੇ ਨਾਲ-ਨਾਲ ਗੁਰਮਤਿ ਦੀ ਸੋਝੀ ਵਿੱਚ ਵੀ ਨਿਪੁੰਨ ਹੋ ਗਏ ਹਨ। ਗੁਰੂ ਜੀ ਨੇ ਭਾਈ ਲਾਲੂ ਜੀ ਨੂੰ ਲੋੜਵੰਦਾਂ ਦੀ ਸੇਵਾ ਤੇ ਗੁਰਮਤਿ ਦੇ ਪ੍ਰਚਾਰ ਲਈ ਗੋਇੰਦਵਾਲ ਤੋਂ ਬਾਹਰ ਜਾਣ ਲਈ ਕਿਹਾ। ਭਾਈ ਲਾਲੂ ਜੀ ਨੇ ਗੁਰੂ ਜੀ ਦਾ ਹੁਕਮ ਸੱਤ ਕਰਕੇ ਮੰਨਿਆ। ਗੁਰੂ ਜੀ ਨੇ ਸਿੱਖੀ ਦੇ ਪ੍ਰਚਾਰ ਲਈ ਜੋ ਬਾਈ ਮੰਜੀਆਂ ਦੀ ਸਥਾਪਨਾ ਕੀਤੀ ਸੀ, ਉਹਨਾਂ ਵਿੱਚੋਂ ਇੱਕ ਮੰਜੀ ਭਾਈ ਲਾਲੂ ਜੀ ਨੂੰ ਬਖਸ਼ੀ। ਮੰਜੀ ਗੁਰੂ ਸਾਹਿਬਾਂ ਵੱਲੋਂ ਉਹਨਾਂ ਗੁਰਸਿੱਖਾਂ ਨੂੰ ਬਖਸ਼ੀ ਜਾਂਦੀ ਸੀ, ਜੋ ਨਾਮ ਬਾਣੀ ਜਪ ਕੇ ਉੱਚੀ ਅਵਸਥਾ ਦੇ ਮਾਲਕ ਬਣ ਚੁੱਕੇ ਹੁੰਦੇ ਸਨ। ਇਹਨਾਂ ਮੰਜੀਆਂ ਦੀ ਗਿਣਤੀ ਬਾਈ ਸੀ ਤੇ ਅੱਗੇ ਬਵੰਜਾ ਪੀੜ੍ਹੇ ਸਨ। ਮੰਜੀਆਂ ਵੱਡੇ ਪ੍ਰਚਾਰ ਕੇਂਦਰਾਂ ਨੂੰ ਅਤੇ ਪੀੜ੍ਹੇ ਛੋਟੇ ਪ੍ਰਚਾਰ ਕੇਂਦਰਾਂ ਨੂੰ ਕਿਹਾ ਜਾਂਦਾ ਸੀ। ਭਾਈ ਲਾਲੂ ਜੀ ਨੇ ਅੰਤਿਮ ਸਮੇਂ ਤੱਕ ਗੁਰੂ ਦੀ ਗੁਰੂ ਜੀ ਦੁਆਰਾ ਬਖਸ਼ੀ ਮੰਜੀ ਦੀ ਸੇਵਾ ਗੁਰੂ ਆਸ਼ੇ ਅਨੁਸਾਰ ਨਿਭਾਈ। ਇਸ ਤਰ੍ਹਾਂ ਲੋੜਵੰਦਾਂ ਦੀ ਸੇਵਾ ਕਰਦਿਆਂ ਤੇ ਨਾਮ ਸਿਮਰਨ ਕਰਦਿਆਂ ਉਹ ਸਿੱਖ ਧਰਮ ਵਿੱਚ ਉੱਚ ਸਥਾਨ ਹਾਸਲ ਕਰ ਗਏ। ਭਾਈ ਲਾਲੂ ਜੀ ਦਾ ਜੀਵਨ ਸਿੱਖਾਂ ਲਈ ਪ੍ਰੇਰਨਾ ਸਰੋਤ ਬਣ ਬਣਿਆ ਰਹੇਗਾ ਕਿ ਸਿੱਖ ਜਿਸ ਕਿਸੇ ਵੀ ਧੰਦੇ ਵਿੱਚ ਲੱਗਿਆ ਹੋਇਆ ਹੈ, ਉੱਥੇ ਹੀ ਉਹ ਸਿੱਖੀ ਦੇ ਪ੍ਰਚਾਰ ਤੇ ਸੇਵਾ ਦਾ ਕੰਮ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।